ਸਾਰੀ ਸੰਗਤ ਨੂੰ ਜੈ ਰਾਜਾ ਸਾਹਿਬ ਜੀ ਦੀ। ਇਹ ਛਤਰੀ ਮਾਣ ਇੱਜ਼ਤ ਦੀ ਜੋ ਅਸਾਂ ਤੇ ਤਾਣਦੀ ਦੁਨੀਆ, ਇਹ ਤੇਰੇ ਨਾਮ ਦੀ ਬਰਕਤ ਕਿ ਸਾਨੂੰ ਜਾਣਦੀ ਦੁਨੀਆ। ਮੇਰਾ ਨਾਮ ਪਰਮਜੀਤ ਕੌਰ ਸ਼ੇਰਗਿੱਲ ਹੈ। ਜਿਸ ਘਰ ਨੂੰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਆਪਣਾ ਘਰ ਕਿਹਾ, ਉਸ ਘਰ ਦੀ ਮੈਂ ਬੇਟੀ ਹਾਂ। ਜਿਵੇਂ ਆਪ ਸਭ ਜਾਣਦੇ ਹੋ, ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਉੱਨੀਵੀਂ ਸਦੀ ਦੇ ਮਹਾਨ ਯੁੱਗ ਪੁਰਸ਼ ਹੋਏ ਹਨ। ਆਪ ਜੀ ਦਾ ਜਨਮ ਆਪ ਜੀ ਦੇ ਨਾਨਕਾ ਪਿੰਡ ਬੱਲੋਵਾਲ ਵਿਖੇ ਸੱਤ ਫੱਗਣ ਅਠਾਰਾਂ ਸੌ ਬਾਹਠ ਈਸਵੀ ਨੂੰ ਮਾਤਾ ਸਾਹਿਬ ਦੇਵੀ ਜੀ ਦੀ ਕੁੱਖੋਂ ਹੋਇਆ। ਆਪ ਜੀ ਦੇ ਪਿਤਾ ਜੀ ਦਾ ਨਾਮ ਬਾਬਾ ਮੰਗਲਦਾਸ ਜੀ ਸੀ, ਜੋ ਉਸ ਵੇਲੇ ਦੇ ਮਹਾਨ ਉਦਾਸੀ ਸਾਧੂ ਸਨ। ਉਹਨਾਂ ਦਾ ਪਿੰਡ ਮੰਨਣਹਾਨਾ ਸੀ। ਮਹਾਰਾਜ ਦੇ ਜੀਵਨ ਕਾਲ ਦੇ ਵਿੱਚ ਹੀ ਮਹਾਰਾਜ ਦੀ ਉਸਤਤ ਸਾਰੇ ਸੰਸਾਰ ਵਿੱਚ ਫੈਲ ਚੁੱਕੀ ਸੀ। ਮਹਾਰਾਜ ਜੀ ਦਾ ਨਾਮ ਦੂਰ ਦੁਰਾਡੇ ਦੇ ਇਲਾਕਿਆਂ ਤੱਕ ਪਹੁੰਚ ਚੁੱਕਾ ਸੀ। ਉਸ ਵੇਲੇ ਭਾਵੇਂ ਕਿ ਸੰਚਾਰ ਦੇ ਸਾਧਨ ਇੰਨੇ ਜ਼ਿਆਦਾ ਨਹੀਂ ਸਨ, ਸੰਚਾਰ ਦੇ ਸਾਧਨ ਵੀ ਨਹੀਂ ਸੀ ਤੇ ਆਵਾਜਾਈ ਦੇ ਸਾਧਨ ਵੀ ਨਹੀਂ ਸੀ, ਪਰ ਫਿਰ ਵੀ ਰਾਜਾ ਸਾਹਿਬ ਦੀ ਜਿਹੜੀ ਮਹਿਮਾ ਦੂਰ ਦੂਰ ਤੱਕ ਜਾ ਚੁੱਕੀ ਸੀ। ਲੋਕ ਦੂਰ ਦੁਰਾਡੇ ਤੋਂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਕਰਦੇ ਸਨ। ਰਾਜਾ ਸਾਹਿਬ ਜੀ ਆਪਣੇ ਸੇ ਜਿਹੜੇ ਮੰਨਣ ਵਾਲੇ ਸੀ, ਉਹਨਾਂ ਸਾਰਿਆਂ ਦੇ ਦੇ ਰਾਸਤੇ ਆਸਾਨ ਕਰਨੇ ਦੇ ਲਈ ਸਾਰਿਆਂ ਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਦੀ ਪ੍ਰੇਰਨਾ ਦਿੰਦੇ ਰਹਿੰਦੇ ਸਨ। ਨਾਮ ਜਪਣ ਦੀ, ਦਸਵੰਧ ਕੱਢਣ ਦੀ, ਕਿਰਤ ਕਰਨ ਦੀ ਪ੍ਰੇਰਨਾ ਪਾਤਸ਼ਾਹ ਨੇ ਦਿੱਤੀ ਆਪਣੇ ਸੇਵਕਾਂ ਨੂੰ। ਤੇ ਇੱਕ ਨਾਗਰਾ ਪਿੰਡ ਸਾਡੇ ਨੇੜੇ ਹੀ ਆ, ਇੱਥੇ ਢੱਕੀ ਆ ਇੱਕ ਬਹੁਤ ਵੱਡੀ ਹੁੰਦੀ ਸੀ, ਹੁਣ ਵੀ ਹੈ, ਪਰ ਉਹ ਪਹਿਲਾਂ ਬਹੁਤ ਢੱਕੀ ਦਰਖਤਾਂ ਨਾਲ ਘਿਰੀ ਹੁੰਦੀ ਸੀ, ਸਾਂ ਸਾਂ ਕਰਦਾ ਹੁੰਦਾ ਸੀ ਉਹ ਜਿਹੜਾ ਜੰਗਲ ਸੀ, ਅਸੀਂ ਵੀ ਦੇਖਿਆ ਹੋਇਆ। ਉੱਥੇ ਮਹਾਰਾਜ ਬੈਠੇ ਸੀਗੇ ਤੇ ਜਿਹੜੇ ਰਹਿਪੇ ਵਾਲੇ ਬਾਬਾ ਠਾਕਰ ਸਿੰਘ ਸੀ, ਉਹ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਏ। ਮਹਾਰਾਜ ਨੇ ਕਿਹਾ ਕਿ ਠਾਕਰਾ ਜਾ, ਜਾਗਰ ਸਿੰਘ ਨੰਬਰਦਾਰ ਨਾਗਰਿਆਂ ਦੇ ਸੀ, ਕਹਿੰਦੇ ਉਹਨਾਂ ਦੇ ਵੱਲ ਮੇਰਾ ਹਾਲਾ ਰਹਿੰਦਾ, ਉਹਨਾਂ ਦੇ ਕੋਲੋਂ ਹਾਲਾ ਲੈ ਕੇ ਆ। ਉਹਨਾਂ ਨੇ ਸੱਤ ਵਚਨ ਕਿਹਾ, ਕਹਿੰਦੇ ਜਾਣ ਲੱਗਿਆਂ ਨੂੰ ਕਹਿੰਦੇ ਦੋ ਸੌ ਰੁਪਇਆ ਹਾਲਾ ਹੈ ਉਹਨਾਂ ਦਾ, ਦੋ ਸੌ ਰੁਪਇਆ ਜੇ ਨਹੀਂ ਦਿੰਦੇ ਤਾਂ ਸੌ ਲੈ ਕੇ ਆਈ, ਜੇ ਸੌ ਵੀ ਨਹੀਂ ਦਿੰਦੇ ਪੰਜਾਹ ਲੈ ਕੇ ਆਈ, ਜੇ ਪੰਜਾਹ ਵੀ ਨਹੀਂ ਦਿੰਦੇ ਤਾਂ ਅਠਿਆਨੀ ਲੈ ਆਈ, ਜੇ ਅਠਿਆਨੀ ਵੀ ਨਾ ਦਊਗੇ ਭਾਵੇਂ ਦਵਾਨੀ ਲੈ ਆਈ। ਇੰਨੀ ਛੁੱਟੀ ਦਿੱਤੀ। ਤੇ ਨਾਲੇ ਇਹ ਕਿਹਾ, ਕਹਿੰਦੇ ਕਿ ਜਦੋਂ ਕਿਸੇ ਦਾ ਕੰਮ ਕਰਨਾ ਹੋਵੇ ਨਾ ਤਾਂ ਜਿੰਨੀ ਰਿਆਇਤ ਦੇ ਸਕਦੇ ਆ ਉਨੀ ਰਿਆਇਤ ਦੇਣੀ ਚਾਹੀਦੀ ਹੈ। ਮਹਾਰਾਜ ਨੇ ਇਹ ਵਚਨ ਉਹਨਾਂ ਨੂੰ ਕਿਹਾ। ਉਹ ਕਹਿੰਦੇ ਠੀਕ ਹੈ ਮਹਾਰਾਜ। ਉਹ ਚਲੇ ਗਏ। ਉਹਨਾਂ ਨੇ ਜਾ ਕੇ ਜਿਹੜੇ ਸਰਦਾਰ ਜਾਗਰ ਸਿੰਘ ਹੁਣੀ ਸੀਗੇ ਨੰਬਰਦਾਰ, ਉਹਨਾਂ ਨੂੰ ਕਿਹਾ ਕਿ ਮਹਾਰਾਜ ਆਪਣਾ ਹਾਲਾ ਮੰਗਦੇ ਆ। ਉਹ ਕਹਿੰਦਾ ਕਿ ਕਿੰਨ ਮਹਾਰਾਜ ਨੇ ਕੀ ਕਰਨਾ ਹਾਲਾ, ਦੋ ਸੌ ਰੁਪਈਆ ਕੀ ਕਰਨਾ ਮਹਾਰਾਜ ਨੇ, ਮਹਾਰਾਜ ਆਪ ਤਾਂ ਪੈਸੇ ਵਰਤਦੇ ਨਹੀਂ ਹੈਗੇ, ਵੀ ਨਿਆਣਿਆਂ ਨੂੰ ਚੁਕਾਉਣੇ ਆ, ਮੈਂ ਨਹੀਂ ਦੇਣੇ ਦੋ ਸੌ ਰੁਪਈਆ। ਮਨਾ ਕਰ ਦਿੱਤਾ ਉਹਨਾਂ ਨੇ। ਫਿਰ ਉਹਨਾਂ ਨੇ ਕਿਹਾ ਕਿ ਚੱਲ ਸੌ ਹੀ ਦੇ ਦਿਓ। ਉਹਨਾਂ ਨੇ ਸੌ ਵੀ ਨਹੀਂ ਦਿੱਤਾ। ਫਿਰ ਉਹ ਕਹਿੰਦੇ ਪੰਜਾਹ ਦੇ ਦਿਓ, ਪੰਜਾਹ ਵੀ ਨਹੀਂ ਮੰਨੇ, ਅਠਿਆਨੀ ਦੇ ਦਿਓ, ਉਹ ਵੀ ਨਹੀਂ ਮੰਨੇ, ਦਵਾਨੀ ਦੇ ਦਿਓ, ਉਹ ਵੀ ਨਹੀਂ ਮੰਨੇ। ਉਹ ਕੋਈ ਮਹਾਰਾਜ ਸਮਾਂ ਟਾਲਦੇ ਸੀ ਉਹਨਾਂ ਦਾ, ਪਰ ਉਸ ਉਹਨਾਂ ਦੇ ਵੇਲੇ ਉਸ ਸਮੇਂ ਉਹਨਾਂ ਦੇ ਦਿਮਾਗ 'ਤੇ ਇਹ ਪਰਦਾ ਪੈ ਰਿਹਾ ਤੇ ਉਹਨਾਂ ਨੇ ਪੈਸੇ ਦਿੱਤੇ ਨਹੀਂ ਮਹਾਰਾਜ ਜੀ ਦੇ।
ਤੇ ਬਾਬਾ ਜੀ ਆ ਗਏ ਠਾਕੁਰ ਸਿੰਘ ਹੁਣੀ, ਮਹਾਰਾਜ ਨੂੰ ਆ ਕੇ ਦੱਸਿਆ ਕਿ ਮਹਾਰਾਜ ਉਹਨਾਂ ਨੇ ਦਿੱਤਾ ਨਹੀਂ ਹੈ, ਮਹਾਰਾਜ ਨੇ ਕੋਈ ਬਚਨ ਨਹੀਂ ਉਚਾਰਿਆ। ਤੇ ਉਹ ਤੋਂ ਬਾਅਦ ਰਾਤ ਨੂੰ ਉਹ ਸਰਦਾਰ ਜਾਗਰ ਸਿੰਘ ਉਹਨਾਂ ਦੀ ਤੇ ਉਹਨਾਂ ਦੇ ਘਰ ਵਾਲੀ ਦੀ ਆਪਸ ਵਿੱਚ ਹੀ ਲੜਾਈ ਹੋ ਗਈ। ਬੱਚੀ ਘਰ ਦੇ ਵਿੱਚ ਦੇਖਦੀ ਸੀ ਇਹ ਸਾਰਾ ਕੁਛ, ਉਹਦੇ ਮਨ ਤੇ ਇਹਨਾਂ ਚੀਜ਼ਾਂ ਨੇ ਬਹੁਤ ਗਹਿਰਾ ਅਸਰ ਕੀਤਾ ਤੇ ਉਹਨੇ ਨਾ ਰਾਤ ਨੂੰ ਖੂਹ ਦੇ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ। ਤੇ ਸਵੇਰ ਹੋਈ, ਪੁਲਿਸ ਆਈ ਤੇ ਜਿਹੜਾ ਉਹ ਦੋ ਸੌ ਰੁਪਇਆ ਮਹਾਰਾਜ ਮੰਗਦੇ ਸੀ ਉਹਦੇ ਕੋਲੋਂ, ਉਹਨੇ ਉਹੀ ਦੋ ਸੌ ਰੁਪਇਆ ਪੁਲਿਸ ਵਾਲਿਆਂ ਨੂੰ ਦੇਣਾ ਪਿਆ, ਤਾਂ ਫਿਰ ਉਹ ਹੱਡ ਛੁੱਟੇ ਉਹਨਾਂ ਦੇ। ਤੇ ਮਹਾਰਾਜ ਉਹਨਾਂ ਦਾ ਮਾੜਾ ਸਮਾਂ ਟਾਲਦੇ ਸੀ। ਆਪਾਂ ਇੱਦਾਂ ਦੀਆਂ ਸਾਖੀਆਂ ਹੋਰ ਵੀ ਜਿਹੜੀਆਂ ਹਾਲੇ ਨਾਲ ਮਹਾਰਾਜ ਦੇ ਨਾਲ ਕੰਸਰਨਡ ਆ, ਅਗਲੀਆਂ ਦੋ ਕਿਸ਼ਤਾਂ ਦੇ ਵਿੱਚ ਉਹ ਕਰਾਂਗੇ। ਅੱਜ ਦੀ ਟਾਈਮ ਦੇ ਲਈ ਹਾਲ ਦੀ ਘੜੀ ਇੰਨਾ ਹੀ। ਜੇਕਰ ਮੈਂ ਕਿਤੇ ਬੋਲਦਿਆਂ ਗਲਤ ਹੋ ਗਈ ਹੋਵਾਂ, ਮੇਰੀਆਂ ਗਲਤੀਆਂ ਨੂੰ ਮਾਫ ਕਰ ਦਿਓ। ਸੰਗਤ ਬਖਸ਼ਣਯੋਗ ਹੈ, ਅਸੀਂ ਤਾਂ ਭੁੱਲਾਂ ਕਰਦੇ ਹੀ ਰਹਿੰਦੇ ਹਾਂ, ਮੇਰੀਆਂ ਤਾਂ ਗਲਤੀਆਂ ਮਾਫ ਹੀ ਕਰਿਓ। ਆਪ ਸਭ ਦੀ ਬਹੁਤ ਬਹੁਤ ਮਿਹਰਬਾਨੀ ਇੰਨਾ ਪਿਆਰ ਦੇਣ ਦੇ ਲਈ, ਇੰਨਾ ਸਤਿਕਾਰ ਦੇਣ ਦੇ ਲਈ, ਸਾਡੀਆਂ ਸਾਖੀਆਂ ਨੂੰ ਸੁਣਨ ਦੇ ਲਈ ਤੁਹਾਡੀ ਸਭ ਦੀ ਬਹੁਤ ਬਹੁਤ ਮਿਹਰਬਾਨੀ। ਜੈ ਰਾਜਾ ਸਾਹਿਬ ਜੀ।